ਸਭ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਤੇ ਆਉਣ ਵਾਲੇ ਤਿਉਹਾਰਾਂ ਦੀਆਂ ਸਭ ਲਈ ਬਹੁਤ ਬਹੁਤ ਮੁਬਾਰਕਾਂ।
ਸਰ, ਜੇਕਰ ਗੱਲ ਕੀਤੀ ਜਾਵੇ ਤੁਹਾਡੇ ਮਗਰ ਲੱਗੇ ਬੋਰਡ ਦੀ, ਸ਼੍ਰੀ ਗੁਰਦੀਪ ਕਰੀਮ ਚਾਰ ਦਸ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਪੱਚੀ, ਕਿਸ ਤਰ੍ਹਾਂ ਸਫਰ ਰਿਹਾ, ਕਿਸ ਤਰ੍ਹਾਂ ਤਜਰਬਾ ਰਿਹਾ ਸ਼ਹਿਰ ਚੋਂ ਖੂਈਖੇੜੇ?
ਅੱਛਾ, ਸਕੂਲ ਲੈਵਲ ਦਾ, ਸਟਾਫ ਲੈਵਲ ਦਾ, ਪਿੰਡ ਲੈਵਲ ਦਾ, ਸ਼ਹਿਰ ਲੈਵਲ ਦਾ, ਸਾਡੇ ਡਿਸਟ੍ਰਿਕਟ ਲੈਵਲ ਦੇ ਆਫਿਸ ਵੱਲੋਂ ਅੱਛਾ ਯੋਗਦਾਨ ਮਿਲਦਾ ਰਿਹਾ ਤੇ ਅਸੀਂ ਪੂਰੀ ਮਿਹਨਤ ਨਾਲ, ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਰਹੇ ਹਾਂ ਤਾਂ ਕਿ ਅਸੀਂ ਬੱਚਿਆਂ ਦੀਆਂ ਸਹੂਲਤਾਂ ਮੁਤਾਬਿਕ, ਉਹਨਾਂ ਦੇ ਐਜੂਕੇਸ਼ਨ ਦੀ ਕੁਆਲਿਟੀ ਮੁਤਾਬਿਕ ਖਰੇ ਉਤਰਨ ਦੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ।
ਉਦੋਂ ਤੇ ਹੁਣ ਜੇਕਰ ਬਾਰਾਂ ਤੇਰਾਂ ਸਾਲਾਂ ਦੀ ਗੱਲ ਕੀਤੀ ਜਾਵੇ ਬੱਚਿਆਂ ਦੀ ਸਟਰੈਂਥ ਦੀ, ਜਦੋਂ ਆਏ ਸੀ ਉਹ ਤੇ ਹੁਣ ਪੱਚੀ ਦਾ, ਤੇਰਾਂ ਸਾਲਾਂ ਦੇ ਵਿੱਚ ਜਿਹੜੇ ਬੱਚੇ ਪਲੱਸ ਟੂ ਕਰਕੇ ਵੱਡੀਆਂ ਨੌਕਰੀਆਂ ਤੇ ਲੱਗ ਗਏ ਤੇ ਹੁਣ ਬੱਚੇ ਕਰ ਰਹੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦਾ ਪਿਆਰ ਰਿਹਾ, ਕਿਸ ਤਰ੍ਹਾਂ ਦਾ ਸਕੂਲ ਦਾ ਮਾਹੌਲ, ਸਟਾਫ, ਟੀਚਰ ਤੇਰਾਂ ਸਾਲਾਂ ਵਿੱਚ ਬਦਲ ਜਾਂਦੇ?
ਬੱਚਿਆਂ ਦਾ ਤੇ ਸਟਾਫ ਪ੍ਰਤੀ, ਬੱਚਿਆਂ ਨੇ ਵੀ ਕਾਫੀ ਆਪਣੇ ਲੈਵਲ ਤੇ ਮਿਹਨਤ ਕਰਕੇ ਉੱਚ ਪੋਸਟਾਂ ਤੇ ਲੱਗੇ ਨੇ, ਸਰਕਾਰੀ ਜੋਬ ਪ੍ਰਾਪਤ ਕੀਤੀਆਂ ਨੇ ਕਾਫੀ ਹੱਦ ਤੱਕ। ਤੇ ਸਾਡੀ ਹੋਰ ਇਹੀਓ ਮਨਸ਼ਾ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਬੱਚਿਆਂ ਨੂੰ ਪ੍ਰੇਰਿਤ ਕਰ ਸਕੀਏ ਕਿ ਉਹ ਸਰਕਾਰੀ ਨੌਕਰੀਆਂ ਜਾਂ ਕਿਸੇ ਵੀ ਅਦਾਰੇ, ਪ੍ਰਾਈਵੇਟ ਅਦਾਰੇ 'ਚ ਅੱਛੀਆਂ ਪੋਸਟਾਂ ਤੇ ਜਾਣ।
ਦੱਸ, ਕਿੰਨੀ ਕੁ ਸਟਰੈਂਥ ਹੈ ਇਸ ਸਕੂਲ ਦੀ?
ਇਸ ਟਾਈਮ ਸੱਤ ਸੌ ਦੇ, ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਦੇ ਵਿੱਚ ਫਲਕਚੁਏਟ ਕਰ ਰਹੀ ਹੈ। ਸਾਡਾ ਉਪਰਾਲਾ ਇਹੋ ਰਹੇਗਾ ਕਿ ਇਨਰੋਲਮੈਂਟ ਮਿਸ਼ਨ ਤੇ ਵਾਧਾ ਲਗਾਤਾਰ ਕਰਦੇ ਰਹੀਏ ਤੇ ਬੱਚਿਆਂ ਨੂੰ ਅੱਛੀ ਕੁਆਲਿਟੀ ਦੇਈਏ।
ਜੇਕਰ ਪਿੱਛੇ ਗੱਲ ਕੀਤੀ ਜਾਵੇ, ਤੁਸੀਂ ਬੋਰਡ ਲਾਇਆ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਖੂਈਖੇੜਾ, ਸਾਡੇ ਅਧਿਆਪਕ ਸਾਡਾ ਮਾਣ। ਇੱਕ ਤਰ੍ਹਾਂ ਦਾ ਵਿਲੱਖਣ ਬੋਰਡ ਹੈ ਵੀ ਨੇਮ ਪਲੇਟ ਤਾਂ ਲੱਗੀ ਹੁੰਦੀ ਹੈ, ਪਰ ਨਾਲ ਉਹਦੀ ਫੋਟੋ ਵੀ ਲੱਗੀ ਹੈ ਤੇ ਨਾਲ ਉਹਦੇ ਐਜੂਕੇਸ਼ਨ ਵੀ ਲੱਗੀ ਹੈ, ਡੇਟ ਆਫ ਬਰਥ ਵੀ ਲਿਖੀ ਗਈ ਹੈ, ਡੇਟ ਆਫ ਜੁਆਇਨਿੰਗ ਵੀ ਹੈ। ਇਹ ਇਹ ਉਪਰਾਲਾ ਕਿਸ ਤਰ੍ਹਾਂ ਦਾ ਹੈ ਤੇ
ਇਹ ਵੀ ਸਾਡੇ ਅਧਿਆਪਕ ਸਾਥੀਆਂ ਦੀ ਇਨੋਵੇਸ਼ਨ ਦੇ ਆਈਡੀਆ ਦੇ ਮੁਤਾਬਿਕ, ਤਾਂ ਕਿ ਪੇਰੈਂਟਸ ਨੂੰ ਪਤਾ ਲੱਗ ਸਕੇ ਕਿ ਇੱਥੇ ਕਿਸ ਪੱਧਰ ਤੱਕ ਦੇ ਅਧਿਆਪਕ, ਕੁਆਲੀਫਾਈਡ ਅਧਿਆਪਕ ਨੇ, ਜਿਹੜੇ ਕਿ ਉਹਨਾਂ ਦੇ ਬੱਚਿਆਂ ਤੇ ਮਿਹਨਤ ਕਰਦੇ।
ਗੱਲ ਕੀਤੀ ਜਾਵੇ ਕਿ ਚਾਰ ਪੰਜ ਸਾਲ ਪਹਿਲਾਂ ਦੇ ਕ੍ਰਿਸ਼ਨ ਕੁਮਾਰ ਦੇ ਵੇਲੇ ਦੇ ਤੁਹਾਡੇ ਸਕੂਲ ਨੂੰ ਸਮਾਰਟ ਸਕੂਲ ਲਾ ਦਿੱਤਾ ਗਿਆ ਸੀ, ਦੁਬਾਰਾ ਲਾਇਆ ਗਿਆ, ਦੁਬਾਰਾ ਲੱਗਿਆ, ਉਹਦੇ ਵਿੱਚ ਮਿਹਨਤ ਕਿੰਨੀ ਕੁ ਹੋਈ ਹੈ ਤੇ ਕੀ ਕੀ ਫਰਕ ਪਿਆ ਸਮਾਰਟ ਸਕੂਲ?
ਸਮਾਰਟ ਸਕੂਲ ਦੇ ਕਨਸੈਪਟ ਮੁਤਾਬਿਕ ਹਰੇਕ ਚੀਜ਼, ਚਾਹੇ ਇਨਫਰਾਸਟ੍ਰਕਚਰ ਵਾਈਜ਼ ਹੋਵੇ ਜਾਂ ਕੁਆਲਿਟੀ ਐਜੂਕੇਸ਼ਨ ਵਾਈਜ਼ ਹੋਵੇ, ਸਭ ਤੇ ਕਾਫੀ ਮਿਹਨਤ ਹੋਈ।
ਸੇਮ ਦਾ ਬੜਾ ਖਤਰਾ ਰਹਿੰਦਾ ਸੀ, ਕਿਉਂਕਿ ਬਿਲਕੁਲ ਨਾਲ ਹੀ ਛੱਪੜ ਬਣਿਆ ਹੋਇਆ ਹੈ, ਬਿਲਡਿੰਗ ਨੂੰ ਖਤਰਾ ਰਹਿੰਦਾ ਸੀ, ਉਹਨੂੰ ਕਿਵੇਂ ਹੱਲ ਕੀਤਾ ਗਿਆ, ਕਿਹੜੇ ਕਿਹੜੇ ਸਟਾਫ ਮੈਂਬਰ ਨਾਲ ਲੱਗੇ, ਸਕੂਲ ਦੇ ਬਾਕੀ
ਸਟਾ ਸੇਮ ਨੂੰ ਹਟਾਉਣ ਦੇ ਕਾਫੀ ਉਪਰਾਲੇ ਕੀਤੇ ਨੇ। ਪਿੱਛੇ ਛੱਪੜ ਤੇ ਅਸੀਂ ਪਲੇਗਰਾਉਂਡ ਬਣਾਇਆ, ਲਗਭਗ ਕਾਫੀ ਟਰਾਲੀਆਂ ਮਿੱਟੀ ਦੀਆਂ ਪਿੰਡ ਦਾ ਸਹਿਯੋਗ ਲੈ ਕੇ, ਤੇ ਹੋਰ ਵੀ ਸਕੂਲ ਨੂੰ ਹਰੇਕ ਨਵੇਂ ਸਿਰੇ ਤੋਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸੇਮ ਤੋਂ ਬਚਿਆ ਜਾ ਸਕੇ। ਉਹਦੇ ਪ੍ਰਤੀ ਪੂਰੀ ਆਪਣੀ ਜਿਤਨੇ ਵੀ ਆਈਡੀਆਜ਼ ਨੇ ਅਪਲਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਸੇਮ ਉੱਤੇ ਨਾ ਚੜ੍ਹ ਕੇ ਕਮਰਿਆਂ ਨੂੰ ਖਰਾਬ ਕਰੇ।
ਜਿਹੜੇ ਬੱਚੇ ਪੜ੍ਹ ਰਹੇ ਨੇ ਜਾਂ ਜਿਹੜੇ ਪੜ੍ਹ ਕੇ ਵੱਡੇ ਅਹੁਦਿਆਂ ਤੇ ਚਲੇ ਗਏ, ਉਹਨਾਂ ਨੂੰ ਸਕੂਲ ਨਾਲ ਪਿਆਰ ਲਈ, ਉਹਨਾਂ ਨੂੰ ਸਕੂਲ ਦੁਬਾਰਾ ਇੱਕ ਵਾਰੀ ਵਿਜ਼ਿਟ ਕਰਾਉਣ ਲਈ ਸਕੂਲ ਜਿਹੜੇ ਬੱਚੇ
ਆਉਂਦੇ ਨੇ, ਕਾਫੀ ਬੱਚੇ ਆਉਂਦੇ ਨੇ, ਆਪਣੇ ਲੈਵਲ ਤੇ ਵੀ ਸਾਨੂੰ ਵੀ ਅਪਰੋਚ ਕਰਦੇ ਨੇ, ਦਫ਼ਤਰ ਵੀ ਆਉਂਦੇ ਨੇ। ਅੱਛਾ ਲੱਗਦਾ ਕਿ ਸਾਡਾ ਸਕੂਲ ਉਹੀ ਹੋਏ ਜਿਹੜਾ ਪੁਰਾਣੇ ਸਮੇਂ 'ਚ ਹੁੰਦਾ ਸੀ। ਲਗਾਵ ਬੱਚਿਆਂ ਦਾ ਵੱਧ ਰਿਹਾ ਸਕੂਲ ਪ੍ਰਤੀ।
ਕੀ ਸਮਝਦੇ ਹੋ ਵੀ ਉਹ ਬੱਚਿਆਂ ਦੇ ਸਕੂਲ ਆਉਣ ਨਾਲ ਜਿਹੜੇ ਮੌਜੂਦਾ ਬੱਚੇ ਪੜ੍ਹ ਰਹੇ ਨੇ, ਉਹਨਾਂ ਤੇ ਕਿੰਨਾ ਕੁ ਪ੍ਰਭਾਵ ਪੈਂਦਾ, ਕਿਸ ਤਰ੍ਹਾਂ ਦਾ ਅਸਰ?
ਕਾਫੀ ਪ੍ਰਭਾਵ ਪੈਂਦਾ। ਉਹਨਾਂ ਦੇ ਆਈਡੀਆਜ਼ ਐਕਸਚੇਂਜ ਜਦੋਂ ਹੁੰਦੇ ਨੇ ਜਾਂ ਬੱਚੇ ਨੂੰ ਪਤਾ ਲੱਗਦਾ ਕਿ ਸਕੂਲ ਦਾ ਮਿਹਨਤ ਕੀਤੀ ਗਈ ਸਕੂਲ।
ਇਹ ਇੱਕ ਤੁਹਾਡੇ ਸਕੂਲ ਦੇ ਬਾਹਰ ਜੋ ਰਾਤ ਨੂੰ ਲੰਘੇ ਜਾਂਦਾ ਤਾਂ ਬੜੇ ਸੋਹਣਾ ਲਾਈਟਾਂ ਦਾ ਬੋਰਡ ਲੱਗਿਆ ਹੁੰਦਾ ਜਿਹੜਾ ਸਕੂਲ ਦਾ ਖਿੱਚ ਦਾ ਕੇਂਦਰ ਬਣਿਆ ਰਹਿੰਦਾ, ਉਹ ਕਿਵੇਂ ਆਈਡੀਆ ਆਈ ਹੈ?
ਆਈਡੀਆ ਸੀਗੀ ਕਿ ਪਬਲਿਕ ਸੈਕਟਰ ਦੀ, ਜਿਵੇਂ ਪਬਲਿਕ ਸਕੂਲਾਂ ਦੀ ਹੈ, ਸਾਡੇ ਵੀ ਦਿਮਾਗ ਦੀ ਮਨਸ਼ਾ ਸੀ ਕਿ ਸਾਡਾ ਵੀ ਸਕੂਲ ਉਸ ਤੋਂ ਵੀ ਵੱਧ ਕੇ ਅਸੀਂ ਆਪ ਇਸ ਸਕੂਲ ਨੂੰ ਰਿਪਰੈਜ਼ੈਂਟ ਕਰੀਏ। ਉਸ ਕਨਸੈਪਟ ਨੂੰ ਕਰਦੇ ਹੋਏ ਅਸੀਂ ਉਹਨਾਂ ਨੂੰ ਉਸ ਤੋਂ ਵੀ ਵੱਧ ਕਰਨ ਦੀ ਕੋਸ਼ਿਸ਼ ਕੀਤੀ।
ਜਿਹੜਾ ਸਟਾਫ ਕੰਮ ਕਰ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਟਾਫ ਦਾ ਇਹ ਹੈ ਕਿ ਹਰੇਕ ਆਪਣੀ ਇਮਾਨਦਾਰੀ ਨਾਲ ਕੰਮ ਕਰ ਰਿਹਾ। ਅਸੀਂ ਤਾਂ ਉਹਨਾਂ ਨੂੰ ਬਹੁਤ ਮੋਟੀਵੇਸ਼ਨ ਦਵਾਂਗੇ ਕਿ ਆਪਣੇ ਰੁਤਬੇ ਨੂੰ ਹੋਰ ਮੇਨਟੇਨ ਕਰਨ ਤੇ ਪਬਲਿਕ ਵਿੱਚ ਆਪਣਾ ਨਾਮ ਕਮਾਉਣ।
ਇਹ ਅਕਸਰ ਕਿਹਾ ਜਾਂਦਾ ਹੈ ਵੀ ਪ੍ਰਿੰਸੀਪਲ ਜਿਹੜਾ ਹੁੰਦਾ ਹੈ ਜਾਂ ਜਿਹੜਾ ਸੈਨਾਪਤੀ ਹੁੰਦਾ ਹੈ, ਹਾਰ ਹੋਵੇ ਤਾਂ ਵੀ ਉਹਦੇ ਮੱਥੇ ਲੱਗਦੀ ਹੈ, ਜਿੱਤ ਉਹਦਾ ਸਿਹਰਾ ਵੀ ਉਹਦੇ ਸਿਰ ਤੇ ਲੱਗਦਾ ਹੈ। ਪਰ ਉਹ ਹਾਰ ਤੇ ਜਿੱਤ ਪਿੱਛੇ ਇੱਕ ਲੰਬੀ ਟੀਮ ਦੀ ਲੰਬੇ ਸੰਘਰਸ਼ ਤੇ ਮਿਹਨਤ ਹੁੰਦੀ ਹੈ। ਟੀਚਰਾਂ ਦੀ ਹੈਗੀ ਹੈਗੀ, ਟੀਚਰਾਂ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਸਟਾਫ ਤੁਹਾਡੇ ਨਾਲ ਕੰਮ?
ਸਾਰੇ ਸਭ ਹਰੇਕ ਹਰੇਕ ਪਬਲਿਕ ਵਿੱਚ, ਜਿਵੇਂ ਮੈਂ ਤਾਂ ਸਾਰੇ ਦਾ ਸਹਿਯੋਗ ਕਰੂੰਗਾ, ਸਭ ਦਾ ਸਹਿਯੋਗ।
ਜਿਵੇਂ ਜਿਵੇਂ ਸਭ ਦਾ ਆਪਣੇ ਆਪਣੇ ਪੱਧਰ।
ਹਾਂ, ਕਿਉਂਕਿ ਇਕੱਲੇ ਬੰਦੇ ਦਾ ਸਹਿਯੋਗ ਨਾਲ ਮਤਲਬ ਹੁੰਦਾ ਕਿ ਅਲੱਗ ਜਿਹਾ, ਮਤਲਬ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਸਹਿਯੋਗ ਇਹ ਕਿ ਸਕੂਲ ਦਾ ਕਨਸੈਪਟ ਸਮੂਥਲੀ ਚੱਲ ਰਿਹਾ।
ਸਮੂਥਲੀ ਦੱਸੋ। ਸਕੂਲ ਦੇ ਵਿੱਚ ਗ੍ਰੀਨਰੀ ਦੀ ਗੱਲ ਕੀਤੀ ਜਾਵੇ, ਵਾਤਾਵਰਨ ਦੀ ਗੱਲ ਕੀਤੀ ਜਾਵੇ, ਹਰਿਆਵਲ ਬਹੁਤ ਜ਼ਿਆਦਾ ਸੇਮ ਦੇ ਬਾਵਜੂਦ।
ਹਾਂ ਸਰ, ਕੋਸ਼ਿਸ਼ ਕਰ ਰਹੇ ਨੇ ਨਵੇਂ ਜਿਹੜੇ ਐਗਰੀਕਲਚਰ ਵਾਲੇ ਆਏ ਨੇ ਜਾਂ ਸਕੂਲ ਦੇ ਆਪਣੇ ਪੱਧਰ ਤੇ ਹਰੇਕ ਸਟਾਫ ਮੈਂ ਅਸੀਂ ਉਹ
ਤੇ ਜੇਕਰ ਪੜ੍ਹਾਈ ਪੜ੍ਹਾਈ ਤੋਂ ਇਲਾਵਾ ਖੇਡਾਂ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਨੇ ਕਿੱਥੇ ਤੱਕ ਮੱਲਾਂ ਮਾਰੀਆਂ ਖੇਡਾਂ?
ਸਾਡੇ ਡੀਪੀ ਸਾਹਿਬ ਕਾਫੀ ਮਿਹਨਤ ਕਰ ਰਹੇ ਨੇ, ਸਟੇਟ ਨੈਸ਼ਨਲ ਲੈਵਲ ਤੇ ਕਾਫੀ ਮੱਲਾਂ ਮਾਰੀਆਂ ਨੇ। ਨੈਸ਼ਨਲ ਲੈਵਲ ਦੀ ਪਾਰਟਿਸਪੇਸ਼ਨ ਤੇ ਸ਼ਾਇਦ ਪੋਜੀਸ਼ਨ ਵੀ ਤਿੰਨ ਆਈਆਂ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।